ਮੋਬਾਈਲ ਕਵਰ 50 ਰੁਪਏ, 50 ਰੁਪਏ, 50 ਰੁਪਏ ਸੇਲ, 50 ਰੁਪਏ, 50 ਆ ਜਾਓ, ਮੋਬਾਈਲ ਕਵਰ 50 ਰੁਪਏ, 50 ਰੁਪਏ, 50 ਰੁਪਏ, ਹੈੱਡਫੋਨ 50 ਰੁਪਏ, 50 ਰੁਪਏ, 50 ਰੁਪਏ, ਡਾਟਾ ਕੇਬਲ 50 ਰੁਪਏ, 50 ਰੁਪਏ, 50 ਰੁਪਏ।
ਸੰਤ ਬਾਬਾ ਰਾਘੋ ਰਾਮ ਜੀ ਦੇ ਸਥਾਨ ਤੇ ਜਿਹੜਾ ਅੱਜ ਸਾਲਾਨਾ ਜੋੜ mela ਚੱਲਦਾ, ਉਹਦੇ ਤੇ ਅੱਜ ਤੁਹਾਨੂੰ ਢਾਡੀ ਦਰਬਾਰ ਦੀਆਂ ਕੁਝ ਝਲਕੀਆਂ ਦਿਖਾਵਾਂਗੇ, ਜਿਹੜੀਆਂ ਦੇਖਣ ਯੋਗ ਹਨ।
ਹਾਂ, ਤੇਰੇ ਦਰ ਆ ਕੇ ਕਰਾਂ ਅਰਦਾਸ ਮੈਂ। ਹਾਂ, ਪੂਰੀ ਕਰਨੀ ਆ ਬਾਬਾ ਮੇਰੀ ਆਸ ਤੈਂ। ਹਾਂ, ਤੇਰੇ ਦਰ ਆ ਕੇ ਕਰਾਂ ਅਰਦਾਸ ਮੈਂ ਜੀ, ਪੂਰੀ ਕਰਨੀ ਆ ਦਾਤਾ ਮੇਰੀ ਆਸ ਤੈਂ, ਪੂਰੀ ਕਰਨੀ ਆ ਦਾਤਾ ਮੇਰੀ ਆਸ ਤੈਂ, ਤੂੰ ਬਹੁਤੀਆਂ ਨਾ ਨਾਮ ਤੇਰੀਆਂ। ਹਾਂ, ਇੱਕ ਤੱਕਿਆ ਸਹਾਰਾ ਰਾਘੋ ਰਾਮ ਦਾ, ਮੈਂ ਹੋਰ ਸਭ ਢਾਹੀਆਂ ਢੇਰੀਆਂ। ਇੱਕ ਤੱਕਿਆ ਸਹਾਰਾ ਰਾਘੋ ਰਾਮ ਦਾ, ਮੈਂ ਹੋਰ ਸਭ ਢਾਹੀਆਂ ਢੇਰੀਆਂ। ਹਾਂ, ਜੋ ਵੀ ਚੱਲ ਕੇ ਦੁਆਰੇ ਤੇਰੇ ਆਉਂਦਾ ਹੈ, ਤੂੰ ਉਹਦੀ ਆਸ ਪੂਰੀ ਕਰਦਾ। ਹਰ ਰੱਖੀਂ ਚਰਨਾਂ ਦੇ ਨਾਲ ਬਾਬਾ ਜੋੜ ਕੇ, ਸਵਾਲੀ ਰਹੂੰ ਤੇਰੇ ਦਰ ਦਾ। ਹਰ ਰੱਖੀਂ ਚਰਨਾਂ ਦੇ ਨਾਲ ਬਾਬਾ ਜੋੜ ਕੇ, ਸਵਾਲੀ ਰਹੂੰ ਤੇਰੇ ਦਰ ਦਾ। ਸਾਰੀ ਦੁਨੀਆ ਦੇ ਦਰ ਛੱਡ ਆ ਗਿਆ, ਮੈਂ ਦੁਨੀਆ ਦੇ ਦਰ ਛੱਡ ਆ ਗਿਆ, ਭੁੱਲਾਂ ਕੀਤੀਆਂ ਬਥੇਰੀਆਂ। ਇੱਕ ਤੱਕਿਆ ਸਹਾਰਾ ਤੇਰੇ ਨਾਮ ਦਾ, ਮੈਂ ਹੋਰ ਸਭ ਢਾਹੀਆਂ ਢੇਰੀਆਂ। ਹਾਂ, ਇੱਕ ਤੱਕਿਆ ਸਹਾਰਾ ਰਾਘੋ ਰਾਮ ਦਾ, ਮੈਂ ਹੋਰ ਸਭ ਢਾਹੀਆਂ ਢੇਰੀਆਂ।
ਬਣ ਕੇ ਭਿਖਾਰੀ ਤੇਰੇ ਦਰ ਦਾ ਮੈਂ ਸਦਾ ਤੇਰੇ ਗੁਣ ਗਾਊਂਗਾ। ਅੱਜ ਤੂੰ ਰਹਿਮਤ ਕਰੇ ਰਾਘੋ ਰਾਮ ਜੀ, ਨਿਮਾਣਾ ਮੈਂ ਵੀ ਤਰ ਜਾਊਂਗਾ। ਜੇ ਤੂੰ ਰਹਿਮਤ ਕਰੇ ਮੇਰੇ ਬਾਬਾ ਜੀ, ਨਿਮਾਣਾ ਮੈਂ ਵੀ ਤਰ ਜਾਊਂਗਾ। ਹਾਲ ਦਿਲ ਦਾ ਸੁਣਾਵਾਂ ਕਿਹਨੂੰ ਖੋਲ੍ਹ ਕੇ, ਮੈਂ ਦਿਲ ਦਾ ਸੁਣਾਵਾਂ ਕਿਹਨੂੰ ਖੋਲ੍ਹ ਕੇ, ਕੂੜ ਵਗਣ ਹਨੇਰੀਆਂ। ਇੱਕ ਤੱਕਿਆ ਸਹਾਰਾ ਤੇਰੇ ਨਾਮ ਦਾ, ਮੈਂ ਹੋਰ ਸਭੇ ਢਾਹੀਆਂ ਢੇਰੀਆਂ। ਇੱਕ ਤੱਕਿਆ ਸਹਾਰਾ ਰਾਘੋ ਰਾਮ ਦਾ, ਮੈਂ ਹੋਰ ਸਭੇ ਢਾਹੀਆਂ ਢੇਰੀਆਂ। ਰਾਘੋ ਰਾਮ ਜੀ ਦੇ ਦਰਸ਼ਨ ਕਰਨੇ ਨੂੰ ਮਨ ਮੇਰਾ ਫਿਰੇ ਲੋਚਦਾ। ਕਦੋਂ ਹੋਊਗਾ ਦੀਦਾਰ ਤੁਹਾਡਾ ਬਾਬਾ ਜੀ, ਮੈਂ ਮਨ ਵਿੱਚ ਫਿਰਾਂ ਸੋਚਦਾ। ਕਦੋਂ ਹੋਊਗਾ ਦੀਦਾਰ ਮੇਰਾ ਵਾਲਿਆ, ਮੈਂ ਮਨ ਵਿੱਚ ਫਿਰਾਂ ਸੋਚਦਾ। ਮੈਨੂੰ ਦਰਸ਼ ਦਿਖਾ ਜੋ ਰਾਘੋ ਰਾਮ ਜੀ, ਦਰਸ਼ ਦਿਖਾ ਜੋ ਰਾਘੋ ਰਾਮ ਜੀ, ਮੈਂ ਕਰਾਂ ਅਰਜ਼ਾਂ ਲਬੇਰੀਆਂ। ਇੱਕ ਤੱਕਿਆ ਸਹਾਰਾ ਤੇਰੇ ਨਾਮ ਦਾ, ਮੈਂ ਹੋਰ ਸਭ ਢਾਹੀਆਂ ਢੇਰੀਆਂ। ਹਾਂ, ਇੱਕ ਤੱਕਿਆ ਸਹਾਰਾ ਰਾਘੋ ਰਾਮ ਦਾ, ਮੈਂ ਹੋਰ ਸਭ ਢਾਹੀਆਂ ਢੇਰੀਆਂ।
ਬਹੁਤ ਸਾਰਾ ਮਾਣ ਮੇਰੇ ਬਹੁਤ ਸਤਿਕਾਰਯੋਗ ਬਾਣਵੇ ਮਸ਼ਹੂਰ ਗੀਤਕਾਰ ਮੇਰੇ ਵੀਰ ਬਿੱਕਰ ਚਾਵੜੇ ਵਾਲਾ, ਬਹੁਤ ਸਾਰਾ ਮਾਣ ਕਰਦੇ ਆ।
ਧੰਨਵਾਦ ਕਰਦੇ ਬੜੇ ਸਤਿਕਾਰ ਦੇ ਨਾਲ, ਪਿਆਰ ਨਾਲ ਸੰਗਤ ਹਾਜ਼ਰੀ ਭਰਦੇ ਨੇ। ਬਾਬਾ ਰਾਘੋ ਰਾਮ ਦੇ ਦਰਬਾਰ ਤੇ ਹਰ ਸਾਲ ਸਾਲਾਨਾ mela ਲੱਗਦਾ ਹੈ। ਵੱਡੇ ਭਾਗਾਂ ਵਾਲੇ ਬੜੇ ਸਤਿਕਾਰ ਨਾਲ।
ਬਹੁਤ ਸਾਰਾ ਮਾਣ ਮੇਰੇ ਬਹੁਤ ਸਤਿਕਾਰਯੋਗ ਬਾਣਵੇ ਮਸ਼ਹੂਰ ਗੀਤਕਾਰ ਮੇਰੇ ਵੀਰ ਬਿੱਕਰ ਚਾਵੜੇ ਵਾਲਾ, ਬਹੁਤ ਸਾਰਾ ਮਾਣ ਕਰਦੇ ਆ।
ਧੰਨਵਾਦ ਕਰਦੇ ਬੜੇ ਸਤਿਕਾਰ ਦੇ ਨਾਲ, ਪਿਆਰ ਨਾਲ ਸੰਗਤ ਹਾਜ਼ਰੀ ਭਰਦੇ ਨੇ। ਬਾਬਾ ਰਾਘੋ ਰਾਮ ਦੇ ਦਰਬਾਰ ਤੇ ਹਰ ਸਾਲ ਸਾਲਾਨਾ mela ਲੱਗਦਾ ਹੈ। ਵੱਡੇ ਭਾਗਾਂ ਵਾਲੇ ਬੜੇ ਸਤਿਕਾਰ ਨਾਲ।
ਬਹੁਤ ਸਾਰਾ ਮਾਣ।
ਅਰਦਾਸ ਕਰਾਂ, ਮੈਂ ਅਰਦਾਸ ਕਰਾਂ, ਹਰ ਸਾਸ ਕਰਾਂ ਮੇਰੇ ਪ੍ਰੀਤਮਾ ਜੀਓ, ਦਾਤਾ ਤੂੰ ਬਖਸ਼ਣ ਹਾਰਾ। ਹਾਂ ਜੀ, ਦਾਤਾ ਤੂੰ ਬਖਸ਼ਣ ਹਾਰਾ, ਕਰ ਸਭ ਦਾ ਪਾਰ ਉਤਾਰਾ ਮੇਰੇ ਪ੍ਰੀਤਮਾ ਜੀਓ। ਅਰਦਾਸ ਕਰਾਂ, ਮੈਂ ਅਰਦਾਸ ਕਰਾਂ, ਹਰ ਸਾਸ ਕਰਾਂ ਮੇਰੇ ਪ੍ਰੀਤਮਾ ਜੀਓ। ਤੇਰਾ ਹਰ ਪਲ ਨਾਮ ਧਿਆਵਾਂ, ਹੋ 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 ਹੋ। 1.5 ਮਿੰਟ ਰਹਿੰਦਾ, ਡੇਢ। ਹਾਂ, ਤੇਰਾ ਹਰ ਪਲ ਨਾਮ ਧਿਆਵਾਂ, ਬਾਬਾ ਮੇਰੇ ਉੱਤੇ ਰਹਿਮ ਕਰ ਦੇ। ਹਾਂ, ਭਵ ਸਾਗਰ ਚ ਪਾਰ ਹੁੰਦੇ ਦੇਖੇ ਬਾਬਾ ਤੇਰੀ ਕਿਰਪਾ ਨਾ ਧਰ ਦੇ। ਹਾਂ, ਭਵ ਸਾਗਰ ਚ ਪਾਰ ਹੁੰਦੇ ਦੇਖੇ ਬਾਬਾ ਤੇਰੀ ਕਿਰਪਾ ਨਾ ਧਰ ਦੇ। ਬਿੱਲੂ ਸ਼ੰਕਰ ਵਾਲਾ ਅਰਜ਼ਾਂ ਗੁਜ਼ਾਰਦਾ, ਚੰਨਾ ਗੁਰਮਾਂ ਦਾ ਹੱਥ ਜੋੜ ਆਖਦਾ, ਹਾਂ ਗੁਰਮਾਂ ਦਾ ਹੱਥ ਜੋੜ ਆਖਦਾ, ਮੇਰੇ ਜਗਤਾਰ ਵੀਰ ਦੀਆਂ ਆਸਾਂ ਪੂਰੀਆਂ ਏ। ਹਾਂ, ਇੱਕ ਤੱਕਿਆ ਸਹਾਰਾ ਤੇਰੇ ਨਾਮ ਦਾ, ਮੈਂ ਹੋਰ ਸਭ ਢਾਈਆਂ ਢੇਰੀਆਂ। ਹਾਂ, ਇੱਕ ਤੱਕਿਆ ਸਹਾਰਾ ਰਾਘੋ ਰਾਮ ਦਾ, ਮੈਂ ਹੋਰ ਸਭ ਢਾਈਆਂ ਢੇਰੀਆਂ, ਮੈਂ ਹੋਰ ਸਭ ਢਾਈਆਂ ਢੇਰੀਆਂ, ਮੈਂ ਹੋਰ ਸਭ ਢਾਈਆਂ ਢੇਰੀਆਂ, ਮੈਂ ਹੋਰ ਸਭ ਢਾਈਆਂ ਢੇਰੀਆਂ।
ਦੀ ਕਮਾਈ ਨੂੰ ਫਲ ਲੱਗਿਆ, ਕਵਿਤਾ ਹੀ ਸਰਵਣ ਕਰੋ। ਹਰ ਕੀ ਕਿਰਪਾ ਬਿਨਾਂ ਸੰਤ ਕਦੇ ਮਿਲਦੇ ਨਾ, ਮਹਾਂਪੁਰਸ਼ਾਂ ਦੀ ਮਹਿਮਾ ਜਥੇ ਤੋਂ ਇਸ ਤਰ੍ਹਾਂ ਸਰਵਣ ਕਰੋ ਜੀ।
ਮੌਸਮ ਤੋਂ, ਮੌਸਮ ਤੋਂ ਬਿਨ ਬੇਰ ਕਦੇ ਵੀ ਪੱਕਦੇ ਨਾ,
ਪੱਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ, ਸਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ।
ਰਾਮ ਨਾਮ ਜੋ ਪੂੰਜੀ ਹੈ,
ਰਾਮ ਨਾਮ ਜੋ ਪੂੰਜੀ ਹੈ,
ਸੰਤਾਂ ਕੋਲੇ ਕੁੰਜੀ ਹੈ,
ਸੰਤਾਂ ਕੋਲੇ ਕੁੰਜੀ ਹੈ।
ਸਖਤ ਬੜਾ ਸਖਤ ਜਿੰਦਰਾ ਜੀਵ ਬ੍ਰਹਮ ਨੂੰ ਤੱਕਦੇ ਨਾ,
ਤੱਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ, ਸਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ।
ਰਾਮ ਜਪੋ ਜੀ ਐਸੇ ਐਸੇ,
ਰਾਮ ਜਪੋ ਜੀ ਐਸੇ ਐਸੇ,
ਪ੍ਰਹਿਲਾਦ ਜਪਿਓ ਹਰ ਜੈਸੇ,
ਪ੍ਰਹਿਲਾਦ ਜਪਿਓ ਹਰ ਜੈਸੇ।
ਤਾਂ ਜਪਿਆ, ਤਾਂ ਜਪਿਆ ਜੇ ਮਿਲੇ ਨਹੀਂ ਤਾਂ ਜਪਦੇ ਨਾ,
ਜਪਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ, ਸਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ।
ਅਬ ਮੋਹਿ ਬਾਬਰੋਸ ਹਨੂਮੰਤਾ,
ਅਬ ਮੋਹਿ ਬਾਬਰੋਸ ਹਨੂਮੰਤਾ,
ਬਿਨ ਹਰ ਕਿਰਪਾ ਮਿਲੇ ਨਹੀਂ ਸੰਤਾ,
ਬਿਨ ਹਰ ਕਿਰਪਾ ਮਿਲੇ ਨਹੀਂ ਸੰਤਾ।
ਜੇ ਮਿਲਦੇ ਤਾਂ ਕਸਮੀ ਜੀ ਇਹ ਚੁਪਾਈਆਂ ਰਟਦੇ ਨਾ,
ਰਟਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ, ਸਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ।
ਸੰਤ ਮਿਲੇ ਬਿਨ ਜਨਮ ਅਧੂਰਾ,
ਸੰਤ ਮਿਲੇ ਬਿਨ ਜਨਮ ਅਧੂਰਾ,
ਲਾਇਕ ਪਦਾਰਥ ਕਰਨ ਨ ਪੂਰਾ,
ਲਾਇਕ ਪਦਾਰਥ ਕਰਨ ਨ ਪੂਰਾ।
ਜੇ ਕਰਦੇ ਤਾਂ ਖਾਲੀ ਹੱਥ ਸਿਕੰਦਰ ਵਰਗੇ ਰੱਖਦੇ ਨਾ,
ਰੱਖਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ, ਸਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ।
ਉਲਟਾ ਨਾਮ ਜਪਤ ਜਗ ਜਾਨਾ,
ਉਲਟਾ ਨਾਮ ਜਪਤ ਜਗ ਜਾਨਾ,
ਬਾਲ ਵਾਲਮੀਕੀ ਬ੍ਰਹਿ ਬ੍ਰਹਮ ਸਮਾਨਾ।
ਵਾਲਮੀਕੀ ਬ੍ਰਹਿ ਬਰਮ ਸਮਾਨਾ।
ਸੰਤ ਤਾਂ ਸੰਤ ਅਜਾਮਲ ਵਰਗਿਆਂ ਨੂੰ ਵੀ ਤੱਕਦੇ ਨਾ,
ਤੱਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ, ਸਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ।
ਸੰਤ ਮਿਲੇ ਉਹ ਧੰਨ ਹੈ,
ਸੰਤ ਮਿਲੇ ਉਹ ਧੰਨ ਹੈ।
ਉਹ ਤੇ ਹਰ ਪ੍ਰਸੰਨ ਹੈ,
ਉਹ ਤੇ ਹਰ ਪ੍ਰਸੰਨ ਹੈ।
ਨਿਰਭਾਗੇ, ਨਿਰਭਾਗੇ ਸੰਤਾਂ ਦੀ ਧੂਣੀ ਫੱਕਦੇ ਨਾ,
ਫੱਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ, ਸਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ।
ਬੈਕੁੰਠ ਨਗਰੀ ਜਿੱਥੇ ਸੰਤ,
ਬੈਕੁੰਠ ਨਗਰੀ ਜਿੱਥੇ ਸੰਤ,
ਸਾਕਸ਼ਾਤ ਬੈਠੇ ਭਗਵੰਤ,
ਸਾਕਸ਼ਾਤ ਬੈਠੇ ਭਗਵੰਤ।
ਨਗਰੀ ਦੇ, ਨਗਰੀ ਦੇ ਪੁੰਨਾਂ ਬਿਨ ਸੰਤ ਅਟਕਦੇ ਨਾ, ਅਟਕਦੇ ਨਾ।
ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ, ਸਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ।
ਸੰਤ ਜਨਾ ਮਿਲ ਬੋਲੋ ਰਾਮ,
ਸੰਤ ਜਨਾ ਮਿਲ ਬੋਲੋ ਰਾਮ।
ਸਭ ਤੇ ਨਿਰਮਲ ਪੂਰਨ ਕਾਮ,
ਸਭ ਤੇ ਨਿਰਮਲ ਪੂਰਨ ਕਾਮ।
ਗੁਣ ਗਾਉਂਦੇ, ਗੁਣ ਗਾਉਂਦੇ, ਗੁਣ ਸੁਣਦੇ, ਅੱਕਦੇ ਥੱਕਦੇ ਨਾ,
ਥੱਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ, ਸਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ।
ਪਾਉਂਦੇ ਜੋ ਹਰ ਜੀ ਕੋ ਅਰਜੀ,
ਪਾਉਂਦੇ ਜੋ ਹਰ ਜੀ ਕੋ ਅਰਜੀ।
ਸੰਤ ਰੂਪ ਬਣ ਮਿਲਦੇ ਹਰ ਜੀ,
ਸੰਤ ਰੂਪ ਬਣ ਮਿਲਦੇ ਹਰ ਜੀ।
ਭੀਮ ਹੋਰੀ, ਭੀਮ ਹੋਰੀ ਬੇਸੁਰੀਆਂ ਹੇਕਾਂ ਚੱਕਦੇ ਨਾ,
ਚੱਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ, ਸਕਦੇ ਨਾ। ਹਰ ਕੀ ਕਿਰਪਾ ਬਿਨਾ ਸੰਤ ਮਿਲ ਸਕਦੇ ਨਾ।
ਅੱਜ ਜਿਹੜਾ ਕੁਸ਼ਤੀ ਦੰਗਲ ਦਾ ਮੇਲੇ ਤੇ ਜਿਹੜੀ ਝੰਡੀ ਦੀ ਕੁਸ਼ਤੀ ਤੇ ਅੱਜ ਬਹੁਤ ਵਧੀਆ ਨਿਬੜੀ ਆ, ਕੀ ਮੈਸੇਜ ਆ ਬਾਈ ਜੀ ਤੁਹਾਡੇ ਵੱਲੋਂ ਅੱਜ ਇੱਥੋਂ?
ਅੱਜ ਅਸੀਂ ਧੰਨ ਬਾਬਾ ਰਾਘੋ ਰਾਮ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਇਲਾਕੇ ਦਾ ਤੇ ਨਗਰ ਨਿਵਾਸੀਆਂ ਦਾ, NRI ਵੀਰਾਂ ਦਾ, ਪੰਚ ਸਰਪੰਚ, ਜਿੰਨੀ ਸੰਗਤ ਪਹੁੰਚੀ ਆ, ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਜਿਹੜਾ mela ਹਰ ਸਾਲ ਚੇਤ ਦੀ 14 ਨੂੰ ਕਰਾਇਆ ਜਾਂਦਾ ਹੈ। ਇਹ ਇੱਕਣੀ ਸਹਿਯੋਗ ਨਗਰ ਦੇ ਨਾਲ ਅਸੀਂ ਨਗਰ ਦੇ ਪ੍ਰਮਾਤਮਾ ਬਾਬਾ ਰਾਘੋ ਰਾਮ ਦੀ ਐਂ ਹੀ ਕਿਰਪਾ ਬਣੀ ਰਵੇ ਕਿ ਜਿਹੜਾ ਨਗਰ ਨੇ ਇੰਨਾ ਸਹਿਯੋਗ ਦਿੱਤਾ। ਬਾਬਾ ਜੀ ਦੀ ਸਾਡੇ ਨਗਰ ਤੇ ਕਿਰਪਾ ਹੀ ਬਹੁਤ ਆ ਕਿ ਦਾਨੀ ਸੱਜਣਾ ਦੇ ਕਿਰਪਾ ਰੱਖੇ, ਜਿੰਨੇ ਵੀਰ ਸਹਿਯੋਗੀ ਨੇ ਉਹਨਾਂ ਤੇ ਵੀ ਸਾਡੇ ਸਾਰੇ ਵੀਰਾਂ ਦਾ ਧੰਨਵਾਦ ਆ, ਕੋਟ ਕੋਟ ਪ੍ਰਣਾਮ ਆ। ਸਾਨੂੰ ਅੱਗੇ ਤੋਂ ਵੀ ਇੱਕਣੀ ਸਾਥ ਦੇਣ, ਇਦੋਂ ਵੀ ਵਧੀਆ ਕੁਸ਼ਤੀਆਂ ਅਸੀਂ ਕਰਵਾ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।